ਲੈ ਵੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਦਰਵਾਜ਼ੇ ਲੈ ਕੇ ਆਏ ਹਾਂ ਜੀ। ਲੈ ਵੀ ਗੁਰਭੇਜ ਵੀਰੇ, ਮਰਵਾਈ ਕਰਾ ਨਿਗਾਹ, ਬਹੁਤ ਸੋਹਣੀ ਕੁਆਲਿਟੀ ਹੈ। ਬਾਈ ਦਾ ਤੁਹਾਨੂੰ ਨੰਬਰ ਸਕਰੀਨ ਤੇ ਛੱਡ ਦਿਆਂਗੇ, ਜਿਹੜੇ ਮਿਸਤਰੀ ਨੇ ਇਹ ਕੰਮ ਕਰਿਆ ਦਰਵਾਜ਼ਿਆਂ ਦਾ। ਪਿੰਡ ਦਾ ਦਿਆਲਪੁਰਾ, ਬਾਈ ਦਾ ਨਾਂ ਰੋਸ਼ਨ ਹੈਗਾ। ਨੰਬਰ ਸਕਰੀਨ ਤੇ ਛੱਡ ਦਿਆਂਗੇ ਤੇ ਕੁਆਲਿਟੀ ਤੇ ਨਿਗਾਹ ਮਾਰੋ ਬਾਈ ਜੀ, ਆਹ ਚੀਜ਼ਾਂ ਤੇ ਨਿਗਾਹ ਮਾਰਿਓ ਬਾਈ। ਆਹ ਜਿਹੜੀਆਂ ਫੱਟੀਆਂ ਜਿਹੀਆਂ ਲੱਗੀਆਂ ਹੋਈਆਂ, ਬਹੁਤ ਸੋਹਣੀ ਚੀਜ਼ ਗੱਲਬਾਤ ਆ, ਘੈਂਟ ਦਰਵਾਜ਼ੇ। ਥੋੜਾ ਜਿਹਾ ਦੂਰ ਹੋ ਕੇ ਵੀ ਨਿਗਾਹ ਮਰਾ ਦਿਓ ਬਾਈ। ਹੈਂਡਲ ਹੁੰਡਲ ਪੂਰਾ ਸੋਹਣਾ ਦਰਵਾਜ਼ਾ ਬਣਾਇਆ ਵਾ ਗਾ, ਠੀਕ ਹੈ ਜੀ। ਇਹ ਬਾਈ ਨੇ ਆ ਸਾਰੇ ਘਰੇ ਹੀ ਕੰਮ ਕਰਿਆ ਵਾ। ਸਾਰੀ ਆਪਾਂ ਕੱਲੀ ਕੱਲੀ ਚੀਜ਼ ਦੀ ਵੀਡੀਓ ਪਾ ਦਿਆਂਗੇ ਤੁਹਾਨੂੰ, ਸਾਰੀ ਰਸੋਈ ਵਗੈਰਾ ਬਾਰੇ, ਸਾਰੇ ਕਾਸੇ ਬਾਰੇ ਜਾਣਕਾਰੀ ਦੇਵਾਂਗੇ। ਲੈ ਵੀ ਗੁਰਭੇਜ, ਆਈ ਕਰਾ ਇੱਧਰ ਮਰਵਾਈ ਨਿਗਾਹ। ਇਹ ਬਾਹਰਲੇ ਪਾਸੇ ਡਿਜ਼ਾਈਨ ਆ ਬਾਈ ਜੀ ਇਹ, ਠੀਕ ਆ, ਫਰੰਟ ਤੇ। ਜੇ ਆਪਾਂ ਤੁਸੀਂ ਅੰਦਰਲੇ ਪਾਸੇ ਵੀ, ਇੱਧਰ ਅੰਦਰ ਦੀ ਬਾਈ ਮਰਾ ਦਿਓ ਨਿਗਾਹ। ਜੇ ਅੰਦਰਲੇ ਪਾਸੇ ਦੀ ਵੀ ਤੁਸੀਂ ਡਿਜ਼ਾਈਨ ਪਵਾਉਣਾ ਤਾਂ ਪਵਾ ਸਕਦੇ ਹੋ, ਨਹੀਂ ਅੰਦਰੋਂ ਤੁਸੀਂ ਸਿੰਪਲ ਹੀ ਰੱਖ ਸਕਦੇ ਹੋ। ਸਿੰਪਲ ਹੀ ਸੋਹਣਾ ਲੱਗਦਾ ਬਾਈ ਜੀ, ਸਿੰਪਲ ਦਰਵਾਜ਼ਾ ਬਹੁਤ ਸੋਹਣਾ ਗਾ। ਬਾਈ ਦਾ ਨਾਂ ਰੋਸ਼ਨ ਆ, ਪਿੰਡ ਹੈਗਾ ਗਾ ਦਿਆਲਪੁਰਾ। ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ ਜੇ ਤੁਸੀਂ ਇਹੋ ਜਿਹੀ ਕੁਆਲਿਟੀ ਦੇ ਦਰਵਾਜ਼ੇ ਬਣਾਉਣੇ ਹੈਗੇ। ਧੰਨਵਾਦ ਜੀ।